ਅੱਜ ਮੈਂ ਨਾ ਡਿਊਟੀ ਉੱਪਰ ਸੀ ਥਾਣੇ ਤੇ ਮੁੰਛੀ ਨੇ ਕਰੀਬ 1:00 ਜੀ ਮੈਨੂੰ ਇਨਟਿਮੀਟ ਕੀਤਾ ਕਿ ਸੀਐਸ ਸੀਐਚਸੀ ਕਲਾਂੌਰ ਕਿਸੇ ਗੋਲੀ ਲੱਗੀ ਹੈ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕਰਿਓ। ਕਿ ਕੀ ਗੱਲ ਹੋਈ ਹੈ। ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਸੋਰੀ ਸੀਐਸਸੀ। ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਹ ਹੈਪੀ ਸਨ ਆਫ ਪ੍ਰੇਮ ਲਾਲ ਬਸ ਇੱਤੀ ਦੋਵਾਲ ਥਾਣਾ ਕਲਾਂੌਰ। ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਿਣ ਦੇ ਮਤਲਬ ਪੱਟੀ ਕੀਤੀ ਹੋਈ ਸੀ। ਉਹਦੇ ਕਹਿੰਦੇ ਮੈਂ ਤਾਂ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਮੈਂ ਸਮੀਰ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਲ ਰੋਡ ਦੇ ਉੱਤੇ। ਉੱਥੇ ਇੱਕ ਸੈਲੂਨ ਸੀ ਉਹਦੇ ਬਾਹਰ ਪਤਾ ਲੱਗਾ ਕਿ ਇਹਦੇ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਬੱਬੋ son of ਤਰਸੀਮ ਸਿੰਘ ਵਾਸੀ ਖਤਰ ਕਹਿੰਦੇ ਆਪਸ ਵਿੱਚ ਲੜਾਈ ਪਹਿਲਾਂ ਤੋਂ ਤੋਂ ਮੈਮ ਵੀ ਫਿਰ ਹੱਥੋਂ ਪਾਈ ਹੋਈ ਹੈ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉਸ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲੱਗੇ ਜਿਹੜੀ ਗੋਲੀ ਕਰਾਸ ਕਰ ਗਈ। ਤੇ ਇਹ ਇਹਨਾਂ ਦੇ ਕਹਿ ਮਤਬਕ ਵੀ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਆਫਿਸ ਵਿੱਚ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਉਹ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਉਹਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨੂੰ ਵਿੱਚ ਲਿਆ ਰਹੇ ਹਾਂ ਜਿਹੜੀ ਭੱਜ ਗਿਆ ਆਪਣੇ ਡੈਫੰਸ ਮੀਟ ਤੇ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਪਾਲ ਕਰ ਰਹੀਆਂ ਹਨ